ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਹੈ? ਕਾਇਮ ਹੈ ਜੀ? ਕਿਉਂ ਪੈਂਦੀ ਹੈ ਨਾ ਧੱਕ ਚੈਂਪੀਅਨ? ਲਓ ਜੀ, ਮੈਨੂੰ ਕਰਨਾ ਪਿਆ ਡੈਕ ਬੰਦ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੇ ਬੰਦ ਨਾ ਹੋਵੇ ਤਾਂ ਕਾਪੀਰਾਈਟ ਵੀ ਲੱਗ ਜਾਂਦੀ ਹੈ ਕਈ ਵਾਰੀ। ਤਾਂ ਤੁਹਾਨੂੰ ਆਖਦਾ ਸੀ ਮੈਂ ਕਿਹਾ ਪੈਂਦੀ ਹੈ ਧੱਕ ਚੈਂਪੀਅਨ। ਤਾਂ ਬਾਕੀ ਅੱਜ ਤੁਹਾਨੂੰ ਮੈਂ ਹੋਰ ਦੱਸਾਂ ਤੇ ਜਿਹੜੇ ਹੁਣ ਮੱਝਾਂ ਦੇ ਵਫਾਦਾਰ ਆ, ਦੇਖੋ ਮੈਂ ਡੈਕ ਬੰਦ ਕਰਕੇ ਤੇ ਹੁਣ ਆਪਾਂ ਬੋਲਣ ਲੱਗੇ ਨਾ, ਫਿਰ ਵੀ ਖੜੇ ਖੁੜੇ ਹੋ ਜਾਂਦੇ ਵਿੱਚ ਜਾਨਵਰ, ਦੇਖਿਆ ਮੈਂ। ਤਾਂ ਜਿਹੜੇ ਪੰਛੀ ਜ਼ਿਆਦਾ ਵਫਾਦਾਰ ਆਪਣੇ ਫਾਰਮ ਦੇ, ਤਾਂ ਉਹ ਹੁਣ ਜਿਹੜੇ ਵਫਾਦਾਰ ਪੰਛੀ ਆ ਵੀਰੇ, ਤਾਂ ਉਹ ਹੁਣ ਇੱਥੇ ਗਿੱਝ ਗਏ, ਠੀਕ ਹੈ। ਸਾਰਿਆਂ ਤੋਂ ਵੱਧ ਜਿਹੜਾ ਵਫਾਦਾਰ ਪੰਛੀ ਆਪਾਂ ਮੱਝਾਂ ਦਾ ਐਨੀਮਲ ਦਾ ਮੰਨਿਆ ਜਾਂਦਾ, ਉਹਨੂੰ ਗਿਟਾਰ ਨੂੰ ਮੰਨਿਆ ਜਾਂਦਾ। ਤੁਸੀਂ ਪਤਾ ਨਹੀਂ ਕੀ ਚੀਜ਼ ਕਹਿੰਦੇ ਆ। ਤਾਂ ਉਹ ਤੋਂ ਬਾਅਦ ਨਾਲ ਇੱਕ ਬਗਲੇ ਨੂੰ ਵੀ ਮੰਨਿਆ ਜਾਂਦਾ। ਮੱਝਾਂ ਦਾ ਵਫਾਦਾਰ ਤੇ ਭਰੋਸੇ ਵਾਲਾ ਜਿਹੜਾ ਪੰਛੀ ਹੈ ਨਾ, ਉਹ ਇੱਕ ਬਗਲਾ ਤੇ ਇੱਕ ਆਹ ਗਿਟਾਰ ਜਿਹੜੀ ਫਿਰਦੀ ਹੈ ਨਾ, ਇਹ ਤੁਸੀਂ ਕੀ ਕਹਿੰਦੇ ਦੇਖਿਓ, ਦੱਸਿਓ। ਹੁਣ ਤਾਂ ਉਹ ਖੁਰਲੀ 'ਚ ਵੜ ਗਈ। ਆਦੇ ਬਾਹਰਲਾ ਜਿਹੜਾ ਇੱਕ ਝੁੰਡ ਆ ਦੇਖ ਕੇ ਇੱਧਰਲੇ ਪਾਸੇ ਜਦੋਂ ਆਏ ਸੀਗੇ ਅੰਦਰ ਹੀ ਫਿਰਦੀਆਂ, ਉਹ ਪਰਲੇ ਪਾਸੋਂ ਬਾਹਰ ਨਿਕਲ ਗਈਆਂ। ਹੁਣ ਇੱਥੇ ਕਾਫੀ ਜਿਹੜੇ ਆਲ੍ਹਣੇ ਵੀ ਬਣਾਉਣ ਲੱਗ ਗਈਆਂ ਇਹ, ਤਾਂ ਕਾਫੀ ਆਲ੍ਹਣਿਆਂ ਦੇ ਨਾਲ ਨਾਲ ਤਾਂ ਠੀਕ ਆ, ਉਹ ਫਿਰਦੀ ਹੈ ਦੇਖੋ। ਆਹ ਸੀ ਇੱਕ ਆ ਗਈ। ਆਹ ਇਹ ਬਾਈ ਜੀ, ਆਹ ਦੇਖੀ ਚੱਲਿਓ, ਜਮਾਂ ਐਂ ਸਿੰਗਾਂ ਦੇ ਵਿੱਚ ਜੇ ਕੋਈ ਵੀ ਐ ਬੜਾ ਵਧੀਆ ਯਾਰ ਇਹ ਮਤਲਬ ਸਫਾਈ ਕਰਦੀਆਂ ਬਾਈ। ਆਹ ਦੇਖੀ ਚੱਲਿਓ ਇੱਕ ਮਿੰਟ, ਆਪਾਂ ਇੱਥੇ ਖੜਦੇ ਹਾਂ, ਤੁਹਾਨੂੰ ਲੈ ਹੁਣੀ ਪਤਾ ਲੱਗ ਜੂ ਇਹਦੇ ਮੂਹਰੇ ਕੋਈ ਮੱਖ ਆਈ ਜਾਂ ਕੁਛ ਵੀ ਹੋਈ। ਤਾਂ ਜਿਹੜੀ ਮੱਝ ਤੇ ਬਹਿ ਗਈਆਂ ਤੇ ਉਹ ਜਾਂ ਸ਼ਾਂਤੀ ਨਾਲ ਬਹਿ ਜਾਂਦੀਆਂ, ਤਾਂ ਜਿਵੇਂ ਕੋਈ ਉਹਨਾਂ ਨੂੰ ਪਰਵਾਹ ਹੀ ਨਹੀਂ ਹੁੰਦੀ। ਤੇ ਤੁਸੀਂ ਵੀ ਇਹ ਜਿਹੜੇ ਪੰਛੀ ਇਹ ਪੂਰੀ ਆਪਦੀ ਵਫਾਦਾਰੀ ਦੇ ਨਾਲ ਕੰਮ ਕਰਦੇ ਆ, ਤਾਂ ਜਿਹੜੇ ਇਦਾਂ ਦੇ ਪੰਛੀ ਇਹਨਾਂ ਨੂੰ ਆਪਾਂ ਨੂੰ ਨਹੀਂ ਡੱਕਰਨਾ ਚਾਹੀਦਾ। ਤਾਂ ਅੱਜ ਗੱਲ ਸੀ ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕਰਾਂ। ਮੱਝਾਂ ਬੈਠੀਆਂ ਸੀ ਬਾਈ, ਇਹ ਪੂਰੀਆਂ ਵਧੀਆ ਲੱਗੀਆਂ ਹੋਈਆਂ ਸੀ, ਤੇ ਜਿਹੜੀ ਵੀ ਮੱਝ ਤੇ ਬਹਿ ਜਾਂਦੀਆਂ ਸੀ ਤੇ ਉਹ ਸ਼ਾਂਤੀ ਨਾਲ ਐਂ ਪੈ ਜਾਂਦੀਆਂ ਸੀਗੀਆਂ ਬਾਈ, ਕਿਉਂਕਿ ਬਹੁਤ ਫਰਕ ਹੈ, ਕੋਈ ਚਮਚੂਮ ਪੈਂਦੀ ਹੈ, ਕੋਈ ਚਿਚੜੀ, ਕੋਈ ਚਿੱਚੜ, ਇਦਾਂ ਦੀਆਂ ਚੀਜ਼ਾਂ ਜਿਹੜੀਆਂ ਬੜੀਆਂ ਸ਼ੌਂਕ ਨਾਲ ਖਾਂਦੀਆਂ। ਤੇ ਹੁਣ ਦਵਾਈ ਕਰੀਏ ਬਈ ਆਦੇ ਉੱਪਰਲੇ ਪਾਸੇ ਤਾਂ ਡੇਲੀ ਵਾਲਾ ਕੰਮ ਹੋ ਗਿਆ ਯਾਰ, ਨਵ੍ਹਾਉਣ ਤੋਂ ਬਾਅਦ ਫੇਰ ਮੱਖੀ ਬਹਿੰਦੀ ਹੈ, ਢਿੱਡ ਤੇ ਵਾਲਾਂ ਵਾਲੀ ਥਾਂ ਤੇ ਉੱਡ ਜਾਂਦੀਆਂ। ਆਦੇ ਆ ਗਈਆਂ। ਹੁਣ ਤਾਂ ਇਹ ਬੰਦਿਆਂ ਤੋਂ ਵੀ ਡਰਨੋਂ ਹਟ ਗਈਆਂ, ਕਿਉਂਕਿ ਜਦੋਂ ਮਾੜੀ ਮੋਟੀ ਇਹ ਰੋਟੀ ਵੀ ਖਾ ਲੈਂਦੀਆਂ, ਰੋਟੀ ਰੂਟੀ ਜਦੋਂ ਆਪਾਂ ਪਾਉਂਦੇ ਨਾ ਭੋਰ ਦੇ ਭਛੂਰ ਜੇ ਦਿੰਦੇ ਹਾਂ ਰੋਟੀ, ਉਹਦੇ ਉੱਤੇ ਵੀ ਇਹ ਆਉਂਦੀਆਂ ਰਹਿੰਦੀਆਂ। ਤੇ ਤੁਸੀਂ ਇਹ ਚੀਜ਼ ਦੇਖੋ ਵੀ ਬਾਕੀ ਇਹ ਜਿਹੜੇ ਹੈਗੇ ਆ ਆਪਣੇ ਇਹ ਫਾਰਮ ਦੇ ਵਫਾਦਾਰ ਪਰਿੰਦੇ ਆ, ਇਹ ਪੰਛੀ ਆ, ਤਾਂ ਇਹਨਾਂ ਨੇ ਸਾਰਿਆਂ ਤੇ ਇਦਾਂ ਹੀ ਹੋਣਾ, ਇੱਥੇ ਹੀ ਰੌਲਾ ਪਾ ਕੇ ਹੋਰ ਸੱਦ ਲੈਣਗੀਆਂ। ਤੁਸੀਂ ਦੇਖਿਓ, ਉਹ ਦੇ ਮੈਂ ਉਹ ਪਰਲੀ ਉਹ ਲੱਤਾਂ ਦੇ ਉੱਤੇ, ਇੱਕ ਮਿੰਟ ਆਹ ਦੇਖੋ ਜੇ ਤੁਹਾਨੂੰ ਦੀਂਹਦੀ ਹੈ ਤਾਂ ਉਹ ਉੱਧਰ ਗਈ, ਪਰਲੇ ਪਾਸੇ ਲੰਘ ਗਈ। ਬੜੀਆਂ ਭਾਲ ਕੇ ਨਿਸ਼ਾਨੇ ਲਾਉਂਦੀਆਂ। ਮੈਂ ਚਲੋ ਤੁਹਾਡੇ ਨਾਲ ਇੱਧਰਲੇ ਪਾਸੇ ਆਦੇ ਜਿਵੇਂ ਝੋਟੀ ਤੇ ਬੈਠੀਆਂ ਉਹ ਨਿਕਲ ਆਈਆਂ ਉਹਦੇ ਅੰਦਰ ਪਸ਼ੂਆਂ ਤੋਂ ਬਾਅਦ। ਇੱਧਰੋਂ ਜਾਂਦੇ ਹਾਂ ਹੋਰ ਪਸ਼ੂਆਂ ਦੇ ਵਿੱਚ ਕੀ ਹੈ, ਪਸ਼ੂਆਂ ਦੇ ਵਿੱਚ ਸਿਰਫ ਮੱਖੀ ਠੀਕ ਹੈ, ਮੱਖ ਹੋ ਗਈ, ਕੋਈ ਚਿਚੜੀ ਹੋ ਗਈ, ਕੋਈ ਕੁਛ ਹੋ ਗਿਆ, ਹੈ ਨਾ, ਜਿਹੜੀਆਂ ਚੀਜ਼ਾਂ ਆਪਾਂ ਨੂੰ ਵੀ ਨਹੀਂ ਦਿੰਦੀਆਂ, ਬਰੀਕ ਜਿਹੜੇ ਕੋਈ ਕੀਟਾਣੂ ਆ, ਕੁਛ ਹੋਰ ਬਰੀਕ ਚੀਜ਼ਾਂ ਜਿਹੜੀਆਂ ਖਾਂਦੀਆਂ ਹੁੰਦੀਆਂ, ਕੀੜੇ ਮਕੌੜੇ, ਤੁਹਾਨੂੰ ਪਤਾ ਹੀ ਹੈ, ਹੈ ਨਾ, ਬਰੀਕ ਬਰੀਕ ਜਿਹੜੇ ਆਪਾਂ ਨੂੰ ਕੋਈ ਦੀਂਹਦੇ ਨਹੀਂ ਨਾ ਇਹਨਾਂ ਦੇ ਸਰੀਰ 'ਤੇ, ਤਾਂ ਉਹ ਵੀ ਇਹ ਖਾ ਜਾਂਦੀਆਂ। ਅੱਗੇ ਆਪਾਂ ਦੇਖਦੇ ਹੁੰਦੇ ਜਦੋਂ ਝੁੰਡ ਛੱਡਦੇ ਹੁੰਦੇ ਸੀ ਨਾ, ਮੱਝਾਂ ਦੇ ਝੁੰਡਾਂ ਦੇ ਝੁੰਡ ਜਾਂਦੇ ਪਿੰਡਾਂ 'ਚੋਂ, ਸਹੁਰਿਆਂ ਦੇ ਛੱਪੜਾਂ 'ਚ ਜਾਂਦੀਆਂ ਸੀ ਮੱਝਾਂ, ਹੈ ਨਾ, ਤਾਂ ਕਿੰਨੀ ਕਿੰਨੀ ਮੱਝ ਹੁੰਦੀ ਸੀ, 50, 100, 200, ਹੈ ਨਾ, ਸਾਰੇ ਪਿੰਡ ਦੀਆਂ ਮੱਝਾਂ ਹੁੰਦੀਆਂ ਉੱਥੇ। ਫਿਰ ਤੂੰ ਦੇਖ ਲੈ, ਇਹ ਬਗਲਿਆਂ ਦੇ ਵੀ ਝੁੰਡਾਂ ਦੇ ਝੁੰਡ ਹੀ ਆ ਜਾਂਦੇ ਸੀਗੇ ਤੇ ਜਿਹੜੀਆਂ ਗਟਾਰਾਂ ਹੁੰਦੀਆਂ ਸੀ, ਇਹ ਵੀ ਝੁੰਡਾਂ ਦੇ ਝੁੰਡ ਆ ਜਾਂਦੀਆਂ। ਠੀਕ ਹੈ, ਕਿਉਂਕਿ ਇਹ ਚੀਜ਼ ਤੁਸੀਂ ਦੇਖਣ ਵਾਲੀ ਹੈ, ਜਦੋਂ ਆਪਾਂ ਅੱਗੇ ਬਰਸੀਨਾਂ ਵੱਢਦੇ ਹਾਂ, ਉਹਨਾਂ ਦੇ ਵਿੱਚ ਵੀ ਆਉਂਦਾ, ਕਿਉਂਕਿ ਸੁੰਡੀ ਸੁੰਡੀ ਬੜੀ ਖਾਂਦੀਆਂ, ਹੈ ਨਾ, ਇਹ ਟਾਈਮਾਂ ਦੇ ਵਿੱਚ। ਤਾਂ ਇਹ ਸਾਰੀਆਂ ਇਕੱਠੀਆਂ ਆ ਜਾਂਦੀਆਂ ਸੀ ਤੇ ਜਦੋਂ ਮੱਝਾਂ ਤੁਰੀ ਜਾਂਦੀਆਂ, ਦੇਖ ਲਓ, ਜਿਹੜੀ ਮੱਝ 'ਤੇ ਬਹਿ ਜਾਂਦੇ ਸੀ ਮੱਝ, ਉਹ ਖੜ੍ਹ ਜਾਂਦੀਆਂ ਸੀ, ਤੁਰੀਆਂ ਜਾਂਦੀਆਂ, ਖਾਣੋਂ ਹਟ ਜਾਂਦੀਆਂ ਸੀ। ਉਹਨਾਂ ਮਤਲਬ ਇਹੀ ਹੁੰਦਾ ਸੀ, ਜਦੋਂ ਥੱਲੇ ਕੁਛ ਵੀ ਲੱਗਿਆ ਵਾ, ਕੋਈ ਪਰਜੀਵੀ ਚੀਜ਼ ਕੋਈ ਵੀ ਅਟੈਕ ਕਰਦੀ ਉਹਦੇ ਸਰੀਰ 'ਤੇ, ਉਹਨੂੰ ਇਹ ਖਾ ਜਾਂਦੀਆਂ ਫੜ ਕੇ। ਠੀਕ ਹੈ, ਤੇ ਇਹ ਹੁਣ ਇੱਥੇ ਹੀ ਐਂ ਗੇੜੇ ਦਿੰਦੀਆਂ ਰਹਿਣਗੀਆਂ। ਠੀਕ ਹੈ, 5-10 ਆ ਗਈਆਂ, ਇੱਕ ਅੱਧੀ ਮੱਝ 'ਤੇ ਬਹਿ ਗਈਆਂ, ਜਿਵੇਂ ਉਹ ਬਾਗੀ 'ਤੇ ਬੈਠੀਆਂ ਹੁਣ ਜਾ ਕੇ ਉਹਦੇ ਐਂਡ 'ਤੇ। ਤੇ ਜਮਾਂ ਨਹੀਂ ਹੋਣੇ ਤੇ ਮੱਝਾਂ ਮੁੱਝਾਂ ਵੀ ਨਹੀਂ ਡਰਦੀਆਂ, ਹਨਾ। ਤੇ ਪਹਿਲਾਂ ਨਹੀਂ ਇਹ ਹੋਏ ਆਏ ਸੀਗੇ, ਇਹ ਹੁਣੀ ਥੋੜ੍ਹਾ ਜਿਹਾ ਟਾਈਮ ਦੀਆਂ ਮਤਲਬ ਗਿੱਝਣ ਲੱਗੀਆਂ। ਤਾਂ ਚੱਲ ਖੁਸ਼ੀ ਮਿਲੀ ਵੀ ਜੇ ਇਹ ਗਿੱਝਦੀਆਂ ਤਾਂ ਕਹਿਣ ਦਾ ਭਾਵ ਅੱਧਾ ਕੰਮ ਆ ਜਿਹੜਾ ਆਪਣਾ ਤਾਂ ਉਹ ਹੋ ਜਾਂਦਾ। ਠੀਕ ਹੈ ਜੀ, ਤਾਂ ਇਸ ਕਰਕੇ ਅੱਜ ਪਾਈ ਸੀਗੀ ਤੁਹਾਡੇ ਨਾਲ ਥੋੜ੍ਹੀ ਜਿਹੀ ਵੀਡੀਓ ਸਾਂਝੀ ਕੀਤੀ ਹੈ ਵੀ ਭਾਈ ਜਿਹੜੇ ਇੱਦਾਂ ਦੇ ਪੰਛੀ ਆ, ਇਹ ਵੀ ਆਪਣੇ ਇੱਕ ਵਫਾਦਾਰ ਆ। ਆਪਾਂ ਘਰੇ ਕਈ ਵਾਰੀ ਝੁੰਡ ਆ ਕੇ ਬਹਿ ਜਾਣ ਤੇ ਆਪਾਂ ਉਹਦੀ ਮਾੜੀ ਜਿਹੀ ਰੋੜੀ ਮਾਰਦੇ ਹਾਂ ਵੀ ਚੱਲੋ ਜੀ ਉੱਡ ਜਾਓ, ਹੈ ਨਾ, ਵੀ ਬਗਲੇ ਆ ਗਏ ਮੱਝਾਂ ਦੇ ਕੋਲ, ਇਹ ਚੀਜ਼ਾਂ ਆ ਗਈਆਂ। ਇਹ ਚੀਜ਼ਾਂ ਨੁਕਸਾਨ ਨਹੀਂ ਦਿੰਦੀਆਂ, ਇਹ ਫਾਇਦਾ ਜ਼ਰੂਰ ਦੇ ਕੇ ਜਾਣਗੀਆਂ। ਭਾਵੇਂ ਦੀ 5 ਮਿੰਟ ਰਹਿ ਜਾਣ ਮੱਝਾਂ ਕੋਲੇ, 5 ਮਿੰਟਾਂ 'ਚ ਵੀ ਫਾਇਦਾ ਦੇਣਗੀਆਂ ਜ਼ਰੂਰ ਇਹ। ਤਾਂ ਗੱਲ ਕਰ ਆਪਾਂ ਤੁਹਾਨੂੰ ਇੱਧਰ ਨੂੰ ਜੇ ਨੇੜੇ ਆਂਗਾ ਨਾ, ਮੈਂ ਜ਼ੂਮ ਕਰਕੇ ਦਿਖਾਊਂ। ਇੱਕ ਚੀਜ਼ ਹੋਰ ਦੇਖੋ, ਜਿਹੜੀ ਵੀ ਮੱਝ 'ਤੇ ਬੈਠਣਗੀਆਂ, ਤੁਸੀਂ ਐਂ ਦੇਖ ਲਓ ਵੀ ਉਹੀ ਮੱਝ ਐਂ ਸ਼ਾਂਤੀ ਨਾਲ ਲੰਮੀ ਪੈ ਜਾਂਦੀ ਹੈ, ਕਿਉਂਕਿ ਉਹ ਜਿਹੜੀ ਮੱਖ ਮੁੱਖ ਮਾੜੀ ਮੋਟੀ ਜੋ ਅਟੈਕ ਕਰਦੀਆਂ, ਉਹ ਪਰਲੀ ਤੋਂ ਉੱਡ ਕੇ ਜਾ ਵੜਾਂਦੀਆਂ, ਹਨਾ। ਤਾਂ ਐਸ ਲੋਟ ਹੋਰ ਫਿਰ ਆਦੇ ਹੁਣ ਆਪਾਂ ਡੈਕ ਬੰਦ ਕੀਤਾ ਸੀ, ਹੁਣ ਅੱਚ ਵੀ ਲੱਗ ਗਏ ਨਾ ਕਰਨ, ਸੰਗਲ ਖੜਕਾਉਣ ਲੱਗ ਗਏ ਨਾ ਸਾਰੀਆਂ। ਠੀਕ ਹੈ, ਸੁਣੀ ਚੱਲਿਓ। ਤੇ ਫਿਰ ਮੈਂ ਬਿਨਾਂ ਮਤਲਬ ਵੀਡੀਓ ਆਪਾਂ ਕੋਈ ਉਹ ਤੋਂ ਮੈਂ ਤੁਹਾਨੂੰ ਪਾ ਕੇ ਦਿਖਾਊਂਗਾ ਇੱਕ ਅੱਧੀ ਰੀਲ, ਜਦੋਂ ਗੀਤ ਚੱਲੀ ਜਾਂਦੇ ਹੋਏ, ਤੇ ਉਦੋਂ ਵੀ ਦੇਖਿਓ ਇਹਨਾਂ ਦੀ ਫੀਲਿੰਗ। ਤਾਂ ਉਦੋਂ ਕੀ ਕਰਨਾ ਇਹਨਾਂ ਨੇ, ਤੇ ਜਮਾਂ ਯਾਰ ਜਿੱਥੇ ਬੈਠੀਆਂ ਸੰਗਲ ਹੀ ਨਹੀਂ ਹਿਲਾਉਂਦੀਆਂ। ਪਤਾ ਨਹੀਂ ਕੀ ਚੱਕਰ ਆ ਵੀ ਖੜਕਾ ਦੜਕਾ ਨਹੀਂ ਹੁੰਦਾ, ਜਿਵੇਂ ਆਪਾਂ ਬੋਲੀ ਜਾਂਦੇ ਹਾਂ, ਬੋਲ ਨਹੀਂ ਸੁਣਦਾ, ਕੁਛ ਹੋਰ ਨਹੀਂ ਸੁਣਦਾ। ਹਾਂ ਲੰਬੋ, ਤੂੰ ਕੀ ਲੱਛਣ ਫੜਿਆ, ਤੈਨੂੰ 3 ਦਿਨ ਹੋ ਗਏ ਦੇਖਦੇ ਨੂੰ, ਤਾਂ ਰੋਜ਼ ਸਿੰਗ ਜਿਹਾ ਚੱਕ ਕੇ ਪਾ ਲੈਂਦੀ ਆ ਤੂੰ, ਹੈਂ? ਐ ਨਾ ਕਰਿਆ ਕਰ, ਸਿੰਗ ਟੁੱਟ ਜੂ ਕਿਤੇ ਖੜ੍ਹੀ ਹੋਣ ਲੱਗੀ ਦਾ। ਚਲੋ ਠੀਕ ਆ ਵੀ ਮਿੱਤਰੋ, ਤੇ ਆਪਾਂ ਹੁਣ ਛਿੜਕਣ ਲੱਗੇ ਹਾਂ ਦਵਾਈ, ਤੇ ਪਵਨ ਵਰਗੇ, ਟੋਮੀ ਵਰਗੇ ਕਰੀ ਜਾਂਦੇ ਆ ਕੰਮ ਉਧਰ, ਕੱਖ ਪੱਠਿਆਂ ਦਾ ਨਿਬੇੜੀ ਜਾਂਦੇ ਆ, ਤੇ ਆਪਾਂ ਹੁਣ ਦਵਾਈ ਦਾ ਕਰਦੇ ਹਾਂ। ਤੇ ਆਹ ਥੋੜ੍ਹੇ ਜਿਹੇ ਸਮੇਂ ਨੂੰ ਹੁਣ ਅਗਲੇ ਪੂਰ ਦਾ ਫੀਡ ਦਾ ਵੀ ਉੱਧਰ ਕਰਨਾ ਪਊ। ਹੁਣ ਤਾਂ ਇੱਥੇ ਆਪਾਂ ਨੂੰ ਆਹ ਕਣਕ ਵੱਢਣ ਤੋਂ ਬਾਅਦ ਕਮਰੇ ਪਾਉਣਾ ਪਊ ਇੱਕ ਫੀਡ ਵਾਲਾ ਤੇ ਸ਼ੈੱਡ ਇੱਕ ਕੱਖਾਂ ਵਾਲਾ, ਜਿੱਥੇ ਖੁੱਲ੍ਹੇ ਰਾ ਸਕੇ, ਖੁੱਲ੍ਹੇ ਪਾ ਸਕੇ ਚੀਜ਼ਾਂ। ਤੁਹਾਨੂੰ ਪਤਾ ਫਾਰਮ ਇੱਕ ਤਰ੍ਹਾਂ ਪਸ਼ੂ ਤਾਂ ਆਪਾਂ ਬਰਾਂਡੇ 'ਚ ਕੇਰਾਂ ਬੰਨ੍ਹ ਲੈਂਦੇ ਨੇ ਤੇ ਪਰ ਫਾਰਮ ਬਣਨ ਵਾਸਤੇ ਥੋੜ੍ਹਾ ਜਿਹਾ ਸਮਾਂ ਲੱਗਦਾ। ਫਾਰਮ ਨੂੰ ਤਾਂ ਹੀ ਤਾਂ ਆਪਾਂ ਕਹਿ ਦਿੰਦੇ ਹਾਂ ਵੀ 5-7 ਸਾਲਾਂ 'ਚ ਤਾਂ ਫਾਰਮ ਕਾਮਯਾਬ ਹੀ ਹੁੰਦਾ। ਇਹ ਇਸੇ ਕਰਕੇ ਹੁੰਦਾ। 5-6 ਸਾਲਾਂ 'ਚ ਆਪਾਂ ਪਸ਼ੂ ਜੋੜੀ ਜਾਂਦੇ ਹਾਂ, ਪਸ਼ੂਆਂ ਤੋਂ ਬਾਅਦ ਬਰਾਂਡੇ ਬਰੂੰਡੇ ਵੱਜ ਜਾਂਦੇ ਆ। ਬਰਾਂਡੇ ਬਰੂੰਡੇ ਪਾਉਣ ਤੋਂ ਬਾਅਦ ਫਿਰ ਹਜੇ ਚੀਜ਼ਾਂ ਹੁੰਦੀਆਂ ਵੀ ਮਸ਼ੀਨਾਂ ਕੁਤਰੇ ਵਾਲੀਆਂ ਲਾਤੀਆਂ, ਜਨਰੇਟਰ ਲਾਤੇ, ਠੀਕ ਹੈ ਜੀ, ਕਿਤੇ ਕਿੱਥੇ ਕੱਖ ਰਲਾਉਣੇ ਆ, ਉਹ ਚੀਜ਼ਾਂ ਪੈ ਗਈਆਂ। ਥੋੜ੍ਹਾ ਥੋੜ੍ਹਾ ਜਿਹੜਾ ਕੰਮ ਆ ਹਰ ਸਾਲ ਵੱਧਦਾ ਤੁਰਿਆ ਜਾਂਦਾ। ਅਤੇ ਮੇਰਾ ਮੰਨਣਾ ਵੀ ਫਾਰਮ ਨੂੰ ਤਕਰੀਬਨ ਤਾਂ ਹੀ ਅਗਲਾ ਕਹਿੰਦਾ ਵੀ 5-7 ਸਾਲ ਲੱਗਦੇ ਆ, ਅਤੇ ਜਮਾਂ ਸਹੀ ਮਸ਼ੀਨਰੀ ਮਸ਼ੂਨਰੀ ਬਣਨ ਲੱਗਿਆ ਨੂੰ ਤਾਂ 10 ਸਾਲ ਹੀ ਲੱਗ ਜਾਂਦੇ ਆ। ਜਿਵੇਂ ਹੋਰ ਵੀ ਦੋ ਚਾਰ ਚੀਜ਼ਾਂ ਹੈਗੀਆਂ ਹਨਾ, ਥੋੜ੍ਹੀਆਂ ਥੋੜ੍ਹੀਆਂ ਵੀ ਕਿਤੇ ਆਹ ਚੀਜ਼ ਬਣ ਗਈ, ਆਹ ਚੀਜ਼ ਫਾਰਮ ਦੀ ਬਣ ਗਈ, ਉਹ ਚੀਜ਼ਾਂ ਹੁਣ ਹੌਲੀ ਹੌਲੀ ਇਕੱਠੀਆਂ ਕਰਦੇ ਰਵਾਂਗੇ ਆਪਾਂ। ਤਾਂ ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ। ਤਾਂ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ ਅਤੇ ਕਮੈਂਟ ਵੀ ਜ਼ਿਆਦਾ ਤੋਂ ਜ਼ਿਆਦਾ ਕਰਿਆ ਕਰੋ।